ਮੇਰਾ ਘਰ, ਪਰ ਮੈਂ ਆਪਣੇ ਘਰ ਵਿੱਚ ਹੀ ਬਾਹਰਲਾ ਬਣ ਗਿਆ ਹਾਂ। ਹਾਂ ਦੋਸਤੋ, ਅਜਿਹਾ ਤੁਹਾਡੇ ਨਾਲ ਵੀ ਹੋ ਸਕਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਆਪਾਂ ਗੱਲ ਕਰਾਂਗੇ ਜਿਨ੍ਹਾਂ ਨੇ ਘਰ ਕਿਰਾਏ ਤੇ ਦਿੱਤਾ, ਪਰੰਤੂ ਬਾਅਦ ਵਿੱਚੋਂ ਘਰ ਵਾਪਸ ਲੈਣਾ ਮੁਸ਼ਕਲ ਹੋ ਗਿਆ, ਕਿਉਂਕਿ ਐਗਰੀਮੈਂਟ ਹੀ ਗਲਤ ਸੀ। ਜੇਕਰ ਤੁਸੀਂ rent agreement ਕਰ ਦਿੱਤਾ ਤਾਂ ਕਿਰਾਏਦਾਰ ਨੂੰ ਕਿਰਾਏਦਾਰੀ ਵਾਲੇ ਹੱਕ ਮਿਲ ਜਾਂਦੇ ਹਨ, ਪਰ ਜੇ ਤੁਸੀਂ ਲੀਵ ਐਂਡ ਲਾਇਸੈਂਸ agreement ਕਰੋ ਤਾਂ ਮਕਾਨ ਤੁਹਾਡਾ ਹੀ ਰਹਿੰਦਾ ਹੈ। ਪਰ ਯਾਦ ਰਹੇ, ਗਲਤ ਲਫ਼ਜ਼ਾਂ ਨਾਲ ਬਣਿਆ ਲੀਵ ਐਂਡ ਲਾਇਸੈਂਸ agreement ਵੀ ਕਿਰਾਏਦਾਰੀ ਬਣ ਸਕਦਾ ਹੈ। ਇਸ ਲਈ ਇਹ ਪੰਜ ਗੱਲਾਂ ਹਮੇਸ਼ਾ ਯਾਦ ਰੱਖੋ। ਲੀਵ ਐਂਡ ਲਾਇਸੈਂਸ agreement ਵਿੱਚ ਰੈਂਟ, ਕਿਰਾਇਆ ਆਦਿ ਸ਼ਬਦਾਂ ਦੀ ਵਰਤੋਂ ਬਿਲਕੁਲ ਵੀ ਨਾ ਕਰੋ, ਬਲਕਿ ਇਸ ਦੀ ਥਾਂ ਤੇ ਲਾਇਸੈਂਸ ਫੀਸ ਲਿਖੋ। ਕਬਜ਼ੇ ਬਾਰੇ ਇਹ ਗੱਲ ਸਾਫ਼ ਲਿਖੋ ਕਿ ਕਬਜ਼ਾ ਜਾਇਦਾਦ ਮਾਲਕ ਕੋਲ ਹੀ ਰਹੇਗਾ ਅਤੇ ਲਾਇਸੈਂਸੀ ਨੂੰ ਸਿਰਫ ਇਸ ਜਾਇਦਾਦ ਦੀ ਵਰਤੋਂ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ। ਕਿਰਾਏਦਾਰ ਨੂੰ ਇਸ ਐਗਰੀਮੈਂਟ ਦੇ ਵਿੱਚ ਲਾਇਸੈਂਸੀ ਲਿਖਿਆ ਜਾਵੇਗਾ। ਲੀਵ ਐਂਡ ਲਾਇਸੈਂਸ agreement ਦੀ ਮਿਆਦ 11 ਮਹੀਨੇ ਤੋਂ ਵੱਧ ਨਾ ਰੱਖੋ। ਇਸ ਐਗਰੀਮੈਂਟ ਵਿੱਚ ਇਹ ਜ਼ਰੂਰ ਲਿਖੋ ਕਿ ਮਾਲਕ ਜਦ ਚਾਹੇ ਇਸ ਪ੍ਰਾਪਰਟੀ ਦੇ ਵਿੱਚ, ਇਸ ਮਕਾਨ ਦੇ ਵਿੱਚ ਆ ਜਾ ਸਕਦਾ ਹੈ, ਜਦ ਚਾਹੇ ਇਸ ਮਕਾਨ, ਇਸ ਪ੍ਰਾਪਰਟੀ ਦੀ ਇਨਸਪੈਕਸ਼ਨ ਕਰ ਸਕਦਾ ਹੈ ਅਤੇ ਉਸ ਜਾਇਦਾਦ ਦਾ ਕੋਈ ਨਾ ਕੋਈ ਹਿੱਸਾ ਆਪਣੇ ਪਾਸ ਜ਼ਰੂਰ ਰੱਖੋ। ਇਸ ਐਗਰੀਮੈਂਟ ਵਿੱਚ ਸਾਫ਼ ਲਿਖੋ ਕਿ ਇਹ ਕਿਰਾਏਦਾਰੀ ਨਹੀਂ ਹੈ। ਯਾਦ ਰੱਖੋ ਦੋਸਤੋ, ਆਪਣੀ ਪ੍ਰਾਪਰਟੀ, ਆਪਣਾ ਮਕਾਨ, ਆਪਣੀ ਦੁਕਾਨ ਕਿਰਾਏ ਤੇ ਦੇਣਾ ਗਲਤ ਨਹੀਂ ਹੈ, ਬਲਕਿ ਗਲਤ ਐਗਰੀਮੈਂਟ ਕਰਨਾ ਖਤਰਨਾਕ ਹੈ। ਸੋ ਦੋਸਤੋ, ਇਹ ਵੀਡੀਓ ਹਰ ਮਕਾਨ ਮਾਲਕ ਤੱਕ ਪਹੁੰਚਾਓ ਤਾਂ ਕਿ ਉਹ ਆਪਣੇ ਹੀ ਘਰ ਤੋਂ ਬੇਘਰ ਨਾ ਹੋਵੇ। ਧੰਨਵਾਦ ਸਾਥੀਓ।